ਖਨੌਰੀ ਬਾਰਡਰ ਤੋਂ ਇੱਕ ਵਾਰ ਫਿਰ ਤੁਹਾਡੇ ਨਾਲ ਜੁੜੇ ਹਾਂ। ਸਾਡੇ ਨਾਲ ਨੇ ਕਿਸਾਨ ਆਗੂ ਅਮਰਜੀਤ ਕੌਰ ਬਠਿੰਡਾ। ਮਹਿਲਾ ਆਗੂ ਨੇ, ਬੜੇ ਲੰਮੇ ਸਮੇਂ ਤੋਂ ਅੰਦੋਲਨ ਦੇ ਨਾਲ ਜੁੜੇ ਹੋਏ ਨੇ। ਲਗਭਗ ਤੇਰਾਂ ਫਰਵਰੀ ਤੇਰਾਂ ਫਰਵਰੀ ਤੋਂ ਜਦੋਂ ਇੱਥੇ ਕਿਸਾਨ ਅੰਦੋਲਨ ਖਨੌਰੀ ਦੇ ਵਿੱਚ ਸ਼ੁਰੂ ਹੁੰਦਾ ਤਾਂ ਅਮਰਜੀਤ ਕੌਰ ਬਠਿੰਡਾ ਲਗਾਤਾਰ ਇੱਥੇ ਡਟੇ ਰਹਿੰਦੇ ਨੇ। ਜਿਸ ਦਿਨ ਤੋਂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਉੱਤੇ ਬੈਠਦੇ ਨੇ, ਉਸ ਦਿਨ ਤੋਂ ਇਹਨਾਂ ਦੀ ਵੱਡੀ ਜ਼ਿੰਮੇਵਾਰੀ ਜਿਹੜੀ ਹੈ ਉਹ ਬਣ ਜਾਂਦੀ ਹੈ। ਮਹਿਲਾਵਾਂ ਨੂੰ ਨਾਲ ਲੈ ਕੇ ਹਰ ਰੋਜ਼ ਇੱਥੇ ਡਟੇ ਰਹਿੰਦੇ ਨੇ ਤੇ ਨਾਲ ਦੀ ਨਾਲ ਹੀ ਮਹਿਲਾਵਾਂ ਨੂੰ ਲਾਮਬੰਦ ਵੀ ਕਰਦੇ ਨੇ। ਗੱਲਬਾਤ ਕਰਦੇ ਹਾਂ ਅੱਜ ਉਹਨਾਂ ਦੇ ਨਾਲ ਕਿ ਇੰਨੇ ਦਿਨ ਬੀਤ ਜਾਣ ਤੋਂ ਬਾਅਦ ਪੰਜਾਬ ਦਾ ਮਾਹੌਲ, ਖਾਸ ਕਰ ਬਠਿੰਡਾ ਦਾ ਮਾਹੌਲ ਕੀ ਹੈ। ਅਮਰਜੀਤ ਜੀ, ਜਦੋਂ ਬਠਿੰਡਾ ਦੇ ਵਿੱਚ ਜਾਂਦੇ ਹੋ ਤਾਂ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ ਲੈ ਕੇ ਕਿੱਦਾਂ ਦੀ ਗੱਲਬਾਤ ਚੱਲ ਰਹੀ ਹੈ? ਕੀ ਲੋਕਾਂ ਦੇ ਵਿੱਚ ਜਜ਼ਬਾ ਬਰਕਰਾਰ ਹੋਇਆ? ਅੰਦੋਲਨ ਲੋਕਾਂ ਦੇ ਵਿੱਚ ਪਹਿਲਾਂ ਨਾਲੋਂ ਖਨੌਰੀ ਪਹੁੰਚਣ ਦੀ ਤਾਂਘ ਜ਼ਿਆਦਾ ਵਧੀ ਹੈ?
ਹਾਂਜੀ, ਦੇਖੋ, ਜਿਵੇਂ ਤੇਰ੍ਹਾਂ ਫਰਵਰੀ ਤੋਂ ਲਗਾਤਾਰ ਵੱਖ-ਵੱਖ ਬਾਰਡਰਾਂ 'ਤੇ ਮੋਰਚੇ ਲੱਗੇ ਹੋਏ ਹੈ। ਜਿਹੜੇ ਜਥੇਬੰਦਕ ਲੋਕ ਸੀਗੇ ਉਹ ਤਾਂ ਆਲਮੋਸਟ ਉਦੋਂ ਦੇ ਹੀ ਜੁੜੇ ਹੋਏ ਨੇ ਅਤੇ ਲਗਾਤਾਰ ਇੱਥੇ ਜਿਹੜੀਆਂ ਡਿਊਟੀਆਂ ਦੇ ਰਹੇ ਨੇ, ਚਾਹੇ ਉਹ ਭੈਣਾਂ ਨੇ ਚਾਹੇ ਵੀਰ ਨੇ। ਪਰ ਜਦੋਂ ਤੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਸੂਬਾ ਆਗੂ ਬੀ ਕੇ ਯੂ ਏਕਤਾ ਸਿੱਧੂਪੁਰ ਦੇ ਜਦੋਂ ਦੇ ਮਰਨ ਵਰਤ 'ਤੇ ਬੈਠੇ ਨੇ, ਉਸ ਤੋਂ ਬਾਅਦ ਸਾਨੂੰ ਬਹੁਤ ਜ਼ਿਆਦਾ ਜਿਹੜਾ ਸਮਰਥਨ ਦੁਕਾਨਦਾਰ ਵੀਰ, ਮਜ਼ਦੂਰ ਹੋ ਗਏ, ਚਾਹੇ ਵਪਾਰੀ ਹੋ ਗਏ, ਚਾਹੇ ਕੋਈ ਵੀ ਭਾਈਚਾਰਾ ਅਤੇ ਵੱਖ-ਵੱਖ ਮਤਲਬ ਕਿ ਜਿਹੜੀਆਂ ਉਹਨਾਂ ਦੀਆਂ ਇੱਕ ਜਥੇਬੰਦੀਆਂ ਬਣੀਆਂ ਹੋਈਆਂ, ਚਾਹੇ ਦੋਧੀ ਹੈ ਜਿਹੜੇ ਦੋਧੀ ਵੀਰ, ਉਹਨਾਂ ਦੀ ਇੱਕ ਜਥੇਬੰਦੀ ਵੀ ਬਣੀ ਹੋਈ ਹੈ। ਸਾਰਿਆਂ ਨੇ ਸਾਨੂੰ ਬਹੁਤ ਵੱਡਾ ਜਿਹੜਾ ਸਹਿਯੋਗ ਦੇ ਰਹੇ ਨੇ ਅਤੇ ਸਾਡੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਨੇ ਅਤੇ ਵੱਡੇ ਜਥਿਆਂ ਦੇ ਵਿੱਚ ਜਿਵੇਂ ਖਨੌਰੀ ਬਾਰਡਰ 'ਤੇ ਖਾਸ ਕਰ ਪਹੁੰਚ ਰਹੇ ਨੇ।
ਤਾਂ ਕਿੱਦਾਂ ਲੱਗਦਾ ਹੈ ਉੱਥੇ ਲੋਕਾਂ ਦੇ ਵਿੱਚ ਖੁੰਡ ਚਰਚਾ ਜਿਹੜੀ ਚੱਲਦੀ ਹੈ, ਘਰਾਂ ਦੇ ਵਿੱਚ ਸਵਾਣੀਆਂ ਵੀ ਆਪਸ ਵਿੱਚ ਗੱਲਬਾਤ ਕਰਦੀਆਂ ਨੇ, ਵਿਆਹ ਸ਼ਾਦੀਆਂ ਦੇ ਵਿੱਚ ਜਦੋਂ ਤੁਸੀਂ ਇਕੱਠੇ ਹੁੰਦੇ ਹੋ ਤਾਂ ਉੱਥੋਂ ਦਾ ਜਿਹੜਾ ਮਾਹੌਲ ਹੈ ਉਹ ਹੁਣ ਕਿਸ ਤਰ੍ਹਾਂ ਦਾ ਹੈ? ਲੋਕ ਪਹਿਲਾਂ ਹੋਰ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਸੀ ਘਰਾਂ ਦੇ ਵਿੱਚ, ਇੱਕ ਦੂਜੇ ਦਾ ਦੁੱਖ ਸੁੱਖ ਪੁੱਛਿਆ ਜਾਂਦਾ ਹੋਣਾ, ਹੁਣ ਖਨੌਰੀ ਬਾਰਡਰ ਦਾ ਦੁੱਖ ਸੁੱਖ ਜ਼ਿਆਦਾ ਪੁੱਛਿਆ ਜਾਂਦਾ ਹੋਵੇਗਾ। ਇਸ ਨੂੰ ਲੈ ਕੇ ਸਮੀਖਿਆ ਕਰਿਓ ਥੋੜ੍ਹੀ।
ਦੇਖੋ, ਜਿਹੜੇ ਤਾਂ ਸਮਝਦਾਰ ਲੋਕ ਨੇ, ਜਿਹੜੇ ਸਮਝਦੇ ਨੇ ਇਸ ਗੱਲ ਨੂੰ ਵੀ ਅਸੀਂ ਤਿੰਨ ਵਕਤ ਜਿਹੜੇ ਰੋਟੀ ਖਾਂਦੇ ਹਾਂ, ਇਹ ਕਿਸਾਨ ਹੀ ਹੈ ਇੱਕ ਵੀ ਅੰਨਦਾਤਾ ਜਿਹਨੂੰ ਕਿਹਾ ਜਾਂਦਾ ਵੀ ਅਗਰ ਅੰਨਦਾਤਾ ਜੇ ਅੰਨ ਨਾ ਉਗਾਊਗਾ ਤਾਂ ਅਸੀਂ ਖਾਵਾਂਗੇ ਕਿੱਥੋਂ। ਖਾਸ ਕਰਕੇ ਮੈਂ ਗੱਲ ਕਰਾਂ, ਮੈਂ ਬਠਿੰਡਾ ਸ਼ਹਿਰ ਦੀ ਰਹਿਣ ਵਾਲੀ ਹਾਂ, ਮੈਂ ਸ਼ਹਿਰ ਦੀ ਗੱਲ ਕਰੂੰਗੀ। ਮੈਂ ਉਹਨਾਂ ਨੂੰ, ਕਿਉਂਕਿ ਅਸੀਂ ਲੰਮੇ ਸਮੇਂ ਤੋਂ ਜਿਵੇਂ ਦਿੱਲੀ ਅੰਦੋਲਨ ਵੇਲੇ ਦੇ ਜਥੇਬੰਦੀ ਨਾਲ ਜੁੜੇ ਹੋਏ ਹਾਂ ਅਤੇ ਹਰ ਥਾਂ 'ਤੇ ਜਿਵੇਂ ਤੁਸੀਂ ਆਪ ਹੀ ਵੀਰ ਜੀ ਕਹਿ ਕੇ ਹਟੇ ਹੋ ਕਿ ਵੱਡਾ ਯੋਗਦਾਨ ਜਿਹੜਾ ਸਾਡਾ ਬੀਬੀਆਂ ਨੂੰ ਲੈ ਕੇ ਆਉਣਾ ਬਾਰਡਰਾਂ 'ਤੇ ਜਾਂ ਹਰ ਮੋਰਚੇ ਦੇ ਵਿੱਚ ਆਉਣਾ, ਜਦੋਂ ਅਸੀਂ ਆਗੂਆਂ ਨੂੰ ਸੁਣਦੇ ਹਾਂ ਅਤੇ ਇੱਕ ਇੱਕ ਗੱਲ ਅਸੀਂ ਪੂਰੇ ਧਿਆਨ ਦੇ ਨਾਲ ਸੁਣਦੇ ਹਾਂ ਅਤੇ ਉਹ ਅਸੀਂ ਆਪਦੇ ਮਾਇੰਡ ਦੇ ਵਿੱਚ ਫਿੱਟ ਕਰਦੇ ਹਾਂ ਵੀ ਅਸੀਂ ਅੱਗੇ ਇਹ ਲੋਕਾਂ ਨੂੰ ਸਮਝਾਉਣਾ ਹੈ। ਤਾਂ ਮੈਂ ਸ਼ਹਿਰ ਦੀ ਗੱਲ ਕਰਦੀ ਹਾਂ ਕਿ ਸ਼ਹਿਰ ਵਾਲੇ ਲੋਕਾਂ ਨਾਲ ਜਦੋਂ ਵੀ ਮੇਰੀ ਉੱਥੇ ਭੈਣਾਂ ਨਾਲ ਗੱਲ ਹੁੰਦੀ ਹੈ, ਮੈਂ ਉਹਨਾਂ ਨੂੰ ਇਹੀ ਗੱਲ ਕਹਿੰਦੀ ਹੁੰਦੀ ਹਾਂ ਵੀ ਭੈਣੋ, ਜਿਹੜਾ ਆਪਾਂ ਕਹਿੰਦੇ ਹੁੰਦੇ ਸੀ, ਆਮ ਹੀ ਗੱਲ ਸੁਣਨ ਨੂੰ ਮਿਲਦੀ ਸੀਗੀ ਕਿ ਜਿਹੜੇ ਪ੍ਰਧਾਨ ਹੁੰਦੇ ਨੇ ਇਹ ਲੋਕਾਂ ਦਾ ਪੈਸਾ ਇਕੱਠਾ ਕਰਕੇ ਖਾ ਜਾਂਦੇ ਨੇ, ਜਥੇਬੰਦੀਆਂ ਪੈਸਾ ਇਕੱਠਾ ਕਰਕੇ ਖਾ ਜਾਂਦੀਆਂ ਨੇ। ਉਹ ਇੱਕ ਇਨਸਾਨ ਦੇਖੋ ਵੀ ਲੋਕਾਂ ਦੀ ਖਾਤਰ ਆਪਦੀ ਜਿਹੜੀ ਜਾਨ ਆ ਕੁਰਬਾਨ ਕਰਨ ਨੂੰ ਬੈਠੇ ਨੇ। ਜਥੇਬੰਦੀਆਂ 'ਤੇ ਇੱਕ ਧੱਬਾ ਲੱਗਦਾ ਕਿ ਲੋਕਾਂ ਦੇ ਪੁੱਤ ਮਰਵਾਉਂਦੀਆਂ, ਜਥੇਬੰਦੀਆਂ ਦੇ ਆਗੂ ਪੁੱਤ ਮਰਵਾਉਂਦੇ ਆ, ਪਰ ਉਹਨਾਂ ਨੇ ਇੱਕ ਅਗਨੀ ਪ੍ਰੀਖਿਆ ਦੇਤੀ, ਉਹ ਆਪ ਮਰਨ ਵਰਤ 'ਤੇ ਬੈਠੇ ਨੇ। ਅਗਰ ਸਾਡੇ ਵਾਸਤੇ ਇਹ ਮੋਰਚਾ ਜਿਹੜਾ ਜਿੱਤਣਾ ਬਹੁਤ ਜ਼ਰੂਰੀ ਹੈ। ਜੇ ਅਸੀਂ ਇਹ ਮੋਰਚਾ ਨਾ ਜਿੱਤ ਸਕਾਂਗੇ, ਜਿਹੜੀ ਬਾਈ ਤੇਈ ਰੁਪਏ ਕਿੱਲੋ ਦੇ ਭਾਅ ਦੀ ਜਿਹੜੀ ਕਣਕ ਹੈ ਵਿਕਦੀ ਹੈ, ਕਿਸਾਨ ਵੇਚਦਾ, ਉਹ ਜਿਹੜਾ ਆਟਾ ਸਾਨੂੰ ਪੈਂਤੀ ਚਾਲੀ ਰੁਪਏ ਦੇ ਕਰੀਬ ਮਿਲਦਾ, ਅਤੇ ਇਹ ਜਿਹੜਾ ਆਟਾ ਅਸੀਂ ਅੱਜ ਲੈ ਕੇ ਖਾ ਰਹੇ ਹਾਂ ਅਤੇ ਇਹ ਸਾਨੂੰ ਸੌ ਰੁਪਏ ਕਿੱਲੋ ਮਿਲਣਾ। ਜਿਹੜੀ ਜੇ ਐਮ ਐਸ ਪੀ ਨੂੰ ਲੈ ਕੇ ਆਪਾਂ ਮੰਗ ਨੂੰ ਜਿਹੜੇ ਲੈ ਕੇ ਬੈਠੇ ਹਾਂ, ਇਹ ਸਾਡੇ ਸਾਰਿਆਂ ਵਾਸਤੇ ਹੈ। ਕਰਜ਼ਾ ਮਾਫੀ ਚਲੋ ਕਿਸਾਨ ਜਿਹੜੇ ਖੇਤੀ ਕਰਦੇ ਆ ਉਹਨਾਂ ਦਾ ਹੋਊਗਾ, ਪਰ ਜਿਹੜੀ ਐਮ ਐਸ ਪੀ ਵਰਗੀਆਂ ਮੰਗਾਂ ਨੇ, ਇਹ ਬਹੁਤ ਸਾਰੀਆਂ ਜਿਹੜੀਆਂ ਮੰਗਾਂ ਨੇ ਇਹ ਸਾਡੇ ਸ਼ਹਿਰੀਆਂ 'ਤੇ ਵੀ ਢੁੱਕਦੀਆਂ ਨੇ। ਇਸ ਲਈ ਸਾਡਾ ਜਿਹੜਾ ਵੱਡਾ ਯੋਗਦਾਨ ਬਾਰਡਰਾਂ 'ਤੇ ਹੋਣਾ ਚਾਹੀਦਾ ਅਤੇ ਵੱਡੇ ਜਥੇ ਮੈਨੂੰ ਲੱਗਦਾ ਵੀ ਸ਼ਹਿਰਾਂ ਦੇ ਵਿੱਚੋਂ ਵੀ ਅਲੱਗ-ਅਲੱਗ ਵਰਗਾਂ ਦੇ ਜਿਹੜੇ ਲੋਕ ਨੇ ਉਹ ਆਪ ਮੁਹਾਰੇ ਪਹੁੰਚ ਰਹੇ ਜੀ ਖਨੌਰੀ ਬਾਰਡਰ।
ਨਹੀਂ, ਮੈਂ ਇੱਕ ਗੱਲਬਾਤ ਤੁਹਾਡੇ ਨਾਲ ਕੀਤੀ ਸੀ, ਤੁਸੀਂ ਥੋੜ੍ਹਾ ਰਸਤੇ ਤੋਂ ਭਟਕ ਗਏ, ਕਿ ਜਦੋਂ ਤੁਹਾਡੇ ਕੋਈ ਸ਼ੋਕ ਸਮਾਗਮ ਜਾਂ ਖੁਸ਼ੀ ਦੇ ਸਮਾਗਮ ਹੁੰਦੇ ਨੇ, ਉਹਨਾਂ ਦੇ ਵਿੱਚ ਸੰਵਾਦ ਜਿਹੜਾ ਹੁੰਦਾ ਹੈ ਉਹ ਕਿਸ ਤਰ੍ਹਾਂ ਦਾ ਹੁੰਦਾ?
ਹਾਂਜੀ ਹਾਂਜੀ।
ਹੁਣ ਮੋਰਚੇ ਦੀ ਗੱਲ ਚੱਲਦੀ ਹੈ ਹਰ ਥਾਂ ਤੇ।
ਦੇਖੋ ਜੀ, ਮੈਂ ਇਹੀ ਕਹੂੰਗੀ ਕਿ ਜਿਹੜਾ ਸਾਡਾ ਧਿਆਨ ਆ ਨਾ, ਸਾਡਾ ਧਿਆਨ ਇਸ ਟਾਈਮ, ਵੈਸੇ ਤਾਂ ਜਦੋਂ ਦਾ ਤੇਰ੍ਹਾਂ ਫਰਵਰੀ ਦਾ ਲੱਗਿਆ ਹੋਇਆ ਮੋਰਚਾ ਉਦੋਂ ਤੋਂ ਹੀ ਲੈ ਕੇ, ਪਰ ਜਿਹੜਾ ਸਾਡਾ ਧਿਆਨ ਆ ਇੱਥੇ ਜਦੋਂ ਇਹ ਮਰਨ ਵਰਤ 'ਤੇ ਬੈਠੇ ਨੇ ਡੱਲੇਵਾਲ ਸਾਹਿਬ, ਸਾਡਾ ਧਿਆਨ ਆ ਜਿਹੜਾ ਇਹ ਵਿਆਹਾਂ ਤੋਂ ਭਟਕਿਆ ਹੋਇਆ। ਇੱਥੋਂ ਹੁਣ ਇੱਦੋਂ ਪਹਿਲਾਂ ਲੋਹੜੀ ਲੰਘ ਕੇ ਗਈ ਹੈ, ਇੱਕ ਰਿਸ਼ਤੇਦਾਰੀ ਦੇ ਵਿੱਚ ਮੈਰਿਜ ਵੀ ਸੀਗੀ, ਅਸੀਂ ਉੱਥੇ ਵੀ ਨਹੀਂ ਗਏ, ਅਤੇ ਇੱਕ ਪਾਰਟੀ ਸੀ ਛੋਟੀ ਜੀ, ਉੱਥੇ ਵੀ ਅਸੀਂ ਉਹਨਾਂ ਨੂੰ ਜਵਾਬ ਦਿੱਤਾ ਗਿਆ ਕਿ ਜਿਹੜਾ ਸਾਡਾ ਪਹਿਲਾ ਫਰਜ਼ ਹੈ ਬਾਰਡਰਾਂ 'ਤੇ ਜਾਣਾ। ਅਤੇ ਜਿਹੜੀ ਲੋਹੜੀ ਸੀ, ਲੋਹੜੀ ਵਾਲੇ ਦਿਨ ਹੀ ਆਹ ਭੈਣ ਬੈਠੀ ਆ ਸਾਡੇ ਨਾਲ, ਆ ਪਿੱਛੇ ਬੈਠੀ ਹੈ, ਲੋਹੜੀ ਵਾਲੇ ਦਿਨ ਮੈਂ ਇਸ ਭੈਣ ਨੂੰ ਪਿੰਡ ਪ੍ਰਧਾਨ ਬਣਾ ਕੇ ਆਈ ਹਾਂ, ਭੈਣ ਦੇ ਪਿੰਡ ਜਾ ਕੇ ਭੈਣਾਂ ਦੀ ਇਕਾਈ ਬਣਾ ਕੇ ਆਈ ਹਾਂ। ਅਤੇ ਇਹਨਾਂ ਨੇ ਮੈਨੂੰ ਇੱਕ ਗੱਲ ਕਹੀ ਕਿ ਅੱਜ ਲੋਹੜੀ ਹੈ, ਤੁਹਾਨੂੰ ਆਉਣ 'ਚ ਕੋਈ ਗੁਰੇਜ਼ ਤਾਂ ਨਹੀਂ? ਅਤੇ ਮੈਂ ਇਹਨਾਂ ਨੂੰ ਇਹ ਗੱਲ ਕਹੀ ਸੀ ਵੀ ਸਾਡਾ ਬਾਪੂ ਮਰਨ ਵਰਤ 'ਤੇ ਬੈਠਾ ਅਤੇ ਸਾਨੂੰ ਸਾਡੀਆਂ ਕਾਹਦੀਆਂ ਲੋਹੜੀਆਂ, ਵੀ ਅਸੀਂ ਸਾਰਾ ਕੁਛ ਛੱਡ ਚੁੱਕੇ ਹਾਂ, ਭੁੱਲ ਚੁੱਕੇ ਹਾਂ, ਸਾਡਾ ਧਿਆਨ ਇੱਧਰ ਹੀ ਹੈ।
ਅੱਛਾ, ਇੱਕ ਗੱਲ ਮੈਨੂੰ ਇੱਕ ਗੱਲ ਮੈਨੂੰ ਹੋਰ ਦੱਸੋ, ਜਿਸ ਤਰ੍ਹਾਂ ਇੱਕ ਸੌ ਗਿਆਰਾਂ ਕਿਸਾਨ ਅਮਰ ਅਨਸ਼ਨ ਉੱਤੇ ਹੋਰ ਬੈਠੇ ਨੇ, ਤਾਂ ਹਰਿਆਣੇ ਵਾਲੇ ਵੀ ਵੀਰ ਆ ਗਏ ਨੇ ਹੁਣ ਨਾਲ, ਤਾਂ ਇੱਕ ਸੌ ਇੱਕੀ ਹੋ ਗਏ ਨੇ ਕੁੱਲ।
ਹਾਂਜੀ ਹਾਂਜੀ ਹਾਂਜੀ।
ਤਾਂ ਤੁਸੀਂ ਵੀ ਆਪਣੇ ਨਾਂ ਦੀ ਪ੍ਰਪੋਜ਼ ਕੀਤਾ ਸੀ ਕਿ ਅਸੀਂ ਵੀ ਵੀਰਾਂ ਦੇ ਨਾਲ ਬੈਠਦੇ ਹਾਂ, ਕਿਉਂਕਿ ਬਹੁਤ ਸਾਰੀਆਂ ਮਹਿਲਾਵਾਂ ਨੂੰ ਮੈਂ ਹੁਣ ਨਿੱਜੀ ਤੌਰ 'ਤੇ ਵੀ ਜਾਣਦਾ ਜਿਹੜੀਆਂ ਲਗਾਤਾਰ ਉਹ ਚਿਹਰੇ ਨੇ ਜਿਹੜੇ ਕਿਸਾਨ ਅੰਦੋਲਨ ਦੇ ਵਿੱਚ ਇੱਥੇ ਵੱਡੀ ਭੂਮਿਕਾ ਦੇ ਵਿੱਚ ਨੇ, ਤਾਂ ਜਿਨ੍ਹਾਂ ਦੇ ਦੁਆਲੇ ਹੁਣ ਅੰਦੋਲਨ ਘੁੰਮਣਾ ਸ਼ੁਰੂ ਹੋ ਗਿਆ। ਤੁਸੀਂ ਵੀ ਗੱਲ ਰੱਖੀ ਸੀ ਮੋਰਚੇ ਦੇ ਆਗੂਆਂ ਦੇ ਸਾਹਮਣੇ ਕਿ ਸਾਨੂੰ ਵੀ ਇਹਨਾਂ ਦੇ ਨਾਲ ਜਿਹੜਾ ਸ਼ਹਾਦਤ ਦਾ ਰਾਹ ਦਿੱਤਾ ਜਾਵੇ?
ਹਾਂਜੀ, ਮੈਂ ਜਿਸ ਦਿਨ ਰਾਤ ਨੂੰ ਪੰਜਾਬ ਦੀ ਜਿਹੜੇ ਜਿਹੜੇ ਪ੍ਰਸ਼ਾਸਨ ਸੀ ਜਿਹੜਾ ਪੰਜਾਬ ਦਾ, ਉਹ ਰਾਤ ਨੂੰ ਡੱਲੇਵਾਲ ਸਾਹਿਬ ਨੂੰ ਪੱਚੀ ਨੂੰ ਚੱਕ ਕੇ ਲੈ ਕੇ ਜਾਂਦਾ, ਜਦੋਂ ਪੱਚੀ ਨਵੰਬਰ ਨੂੰ, ਛੱਬੀ ਨਵੰਬਰ ਨੂੰ ਹਰਦੋ ਝੰਡੇ ਜੇ ਵੀਰ ਜੀ ਜਿਹੜੇ ਹੈਗੇ ਉਹਨਾਂ ਨੂੰ ਬਿਠਾਇਆ ਗਿਆ। ਤਾਂ ਉਸ ਟਾਈਮ ਮੈਂ ਸੂਬੇ ਦੇ ਆਗੂ ਕਾਕਾ ਸਿੰਘ ਕੋਟੜਾ ਜੀ, ਉਹਨਾਂ ਨਾਲ ਮੈਂ ਗੱਲ ਕੀਤੀ, ਜਦੋਂ ਉਹਨਾਂ ਨੂੰ ਇੱਥੇ ਇਸ ਸਟੇਜ 'ਤੇ ਹਜੇ ਲੈ ਕੇ ਆਂਦਾ ਸੀ। ਮੈਂ ਉਹਨਾਂ ਨੂੰ ਕਿਹਾ ਕਾਕਾ ਸਿੰਘ ਕੋਟੜਾ ਜੀ ਨੂੰ ਵੀ ਬਾਈ ਜੀ ਸਾਨੂੰ ਭੈਣਾਂ ਨੂੰ ਵੀ ਬਰੋਬਰ ਬਿਠਾਇਆ ਜਾਵੇ, ਜਿਹੜਾ ਇਹਦੇ ਵਿੱਚ ਸਾਡਾ ਇੱਕ ਇਹ ਹੋਊਗਾ ਕਿ ਅਗਰ ਜੇ ਅਸੀਂ ਭੈਣਾਂ ਬਹਿੰਦੀਆਂ ਅੱਜ ਚਾਹੇ ਮੈਂ ਤੁਹਾਨੂੰ ਇਕੱਲੀ ਨੇ ਕਿਹਾ, ਜੇ ਭੈਣਾਂ ਬਹਿੰਦੀਆਂ ਤੇ ਭੈਣਾਂ ਦੀ ਇੱਕ ਜਿਹੜੀ ਸਾਡੀ ਲੜੀ ਹੈ ਉਹ ਲੰਬੀ ਆਪਣੇ ਆਪ ਤੁਰੀ ਜਾਊਗੀ ਅਤੇ ਜਿਹੜੀ ਭੈਣਾਂ ਦੀ ਗਿਣਤੀ ਹੈ ਉਹ ਵੀ ਇੱਥੇ ਵੱਡੀ ਬਣਦੀ ਰਹੂਗੀ, ਕਿਉਂਕਿ ਜੇ ਪਹਿਲ ਦੇਖੋ ਇੱਕ ਜਣਾ ਹੀ ਕਰਦਾ ਹੁੰਦਾ, ਮਗਰ ਆਪੇ ਕਾਫਲੇ ਖੜ੍ਹੇ ਹੋ ਜਾਂਦੇ ਹੈ। ਤਾਂ ਉਦੋਂ ਮੈਨੂੰ ਕਾਕਾ ਸਿੰਘ ਕੋਟੜਾ ਜੀ ਸੂਬਾ ਆਗੂ ਨੇ ਮੈਨੂੰ ਇਹ ਜਵਾਬ ਦਿੱਤਾ, ਕਹਿੰਦੇ ਕੋਈ ਨਹੀਂ ਭਾਈ ਆਪਾਂ ਮੀਟਿੰਗ ਕਰਦੇ ਹਾਂ, ਦੂਜੇ ਜਥੇਬੰਦੀਆਂ ਨਾਲ ਵੀ ਸਲਾਹ ਕਰਦੇ ਹਾਂ ਅਤੇ ਫਿਰ ਆਪਾਂ ਜਿਹੜਾ ਹੈਗਾ ਤੁਹਾਨੂੰ ਬਿਠਾਵਾਂਗੇ। ਇਹ ਪਹਿਲ ਦੇ ਆਧਾਰ 'ਤੇ ਉਦੋਂ ਕਿਹਾ ਗਿਆ ਸੀ। ਉਸ ਤੋਂ ਬਾਅਦ ਬੀਬੀਆਂ ਦੇ ਨਾਮ ਲਿਖੇ ਗਏ। ਜਿਸ ਦਿਨ ਬਾਪੂ ਡੱਲੇਵਾਲ ਸਾਹਿਬ ਨੂੰ ਇੱਥੇ ਲੈ ਕੇ ਆਂਦਾ ਰਾਤ ਨੂੰ ਹਸਪਤਾਲ ਦੇ ਵਿੱਚੋਂ, ਤਾਂ ਉਸ ਦਿਨ ਵੀ ਮੈਂ ਬਾਪੂ ਨਾਲ ਗੱਲ ਕੀਤੀ, ਸਟੇਜ 'ਤੇ ਬੈਠਿਆਂ ਤੋਂ ਇਹਨਾਂ ਨਾਲ ਹੀ ਗੱਲ ਕੀਤੀ। ਮੈਂ ਕਿਹਾ ਬਾਪੂ ਜੀ ਸਾਨੂੰ ਵੀ ਬਿਠਾ ਲਓ। ਕਹਿੰਦੇ ਭਾਈ ਕੋਈ ਨਹੀਂ, ਟਾਈਮ ਆਉਂਦੇ ਤੁਹਾਨੂੰ ਵੀ ਬਿਠਾਵਾਂਗੇ। ਇਹ ਜਿਹੜੀ ਸਾਡੀ ਗੱਲ ਹੈ, ਇਹ ਸਾਡੀ ਗੱਲਾਂ ਸੂਬਾ ਆਗੂਆਂ ਨਾਲ ਉਦੋਂ ਤੋਂ ਹੀ ਹੋ ਰਹੀਆਂ ਨੇ, ਪਰ ਜਿਹੜੀਆਂ ਲਿਸਟਾਂ ਨੇ ਹਜੇ ਤੱਕ ਤਾਂ ਸਾਡੇ ਵੀਰਾਂ ਦੀਆਂ, ਆਗੂਆਂ ਦੀਆਂ ਬਹੁਤ ਵੱਡੀਆਂ ਲਿਸਟਾਂ ਨੇ। ਜਿਵੇਂ ਤੁਸੀਂ ਕਿਹਾ ਵੀ ਇੱਕ ਸੌ ਗਿਆਰਾਂ ਪਹਿਲਾਂ ਬੈਠੇ ਨੇ, ਦਸ ਹੋਰ ਹਰਿਆਣੇ ਵਾਲੇ ਵੀਰ ਬੈਠੇ ਨੇ। ਹਜੇ ਤਾਂ ਸਾਡੇ ਬਹੁਤ ਸਾਰੇ ਜਿਹੜੇ ਵੀਰ ਹੈ ਜਿਹੜੇ ਉਹ ਇਸ ਟਾਈਮ ਗੁੱਸਾ ਵੀ ਦਿਖਾ ਰਹੇ ਨੇ ਵੀ ਸਾਨੂੰ ਬਿਠਾਓ, ਸਾਡਾ ਨਾਂ ਲਿਖੋ, ਸਾਨੂੰ ਬਿਠਾਓ। ਬਹੁਤ ਲੰਮੀ ਲਿਸਟ ਵੀਰਾਂ ਦੀ ਹੈ ਅਤੇ ਉਸ ਤੋਂ ਬਾਅਦ ਸਾਡੀ ਭੈਣਾਂ ਦੀ ਵੀ ਜਿਹੜੀ ਬਹੁਤ ਵੱਡੀ ਲਿਸਟ ਹੈਗੀ ਆ। ਮਰਨ ਵਾਸਤੇ ਹਮੇਸ਼ਾ ਤਿਆਰ ਹੈ, ਕਿਉਂਕਿ ਜਿਨ੍ਹਾਂ ਨੂੰ ਸਰਕਾਰਾਂ ਦੇ ਖਿਲਾਫ ਆਪਦੇ ਮੰਗਾਂ ਵਾਸਤੇ ਲੜਨਾ ਜਿਨ੍ਹਾਂ ਨੇ ਸਿੱਖ ਲਿਆ, ਉਹ ਕੰਮ ਮਰਨ ਤੋਂ ਕਦੇ ਵੀ ਨਹੀਂ ਡਰਦੇ।
ਇਹ ਸਨ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੀ ਸੂਬਾ ਆਗੂ ਅਮਰਜੀਤ ਕੌਰ ਬਠਿੰਡਾ। ਗੱਲਬਾਤ ਹੋਈ ਹੈ, ਮਾਤਾ ਭਾਗੋ ਵਾਲਾ ਇਤਿਹਾਸ ਜਿਹੜਾ ਆ ਉਹ ਦੁਬਾਰਾ ਦੁਹਰਾਉਣਾ ਚਾਹੁੰਦੀਆਂ ਨੇ, ਤਾਂ ਲੜਾਈ ਜਿਹੜੀ ਹੈ ਉਹ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਹ ਜਿਹੜੀਆਂ ਨੇ ਅਮਰਜੀਤ ਕੌਰ ਦਾ ਜਿਹੜਾ ਇੱਕ ਜਜ਼ਬਾ ਹੈ ਉਹ ਦੇਖਣ ਨੂੰ ਮਿਲਿਆ।
ਸਰਕਾਰ ਸਰਕਾਰਾਂ ਵਾਸਤੇ, ਸਰਕਾਰਾਂ ਵਾਸਤੇ, ਪੰਜਾਬ ਸਰਕਾਰ।
ਤਾਂ ਤੁਸੀਂ ਦਾ ਅਨਮਿਊਟ ਦੇ ਨਾਲ ਲਗਾਤਾਰ ਜੁੜੇ ਰਹੋ। ਅਸੀਂ ਖਨੌਰੀ ਬਾਰਡਰ ਤੋਂ ਜਲਦੀ ਕਿਸੇ ਹੋਰ ਸ਼ਖਸੀਅਤ ਦੇ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ। ਬਹੁਤ ਬਹੁਤ ਧੰਨਵਾਦ।